ਹੈਲੋ ਸਾਥੀਓ, welcome to my YouTube channel Doctor Tera Kaur. ਅੱਜ ਮੈਂ ਆਈ ਹਾਂ ਗੁਰੂ ਕੀ ਰਸੋਈ, ਪਿੰਡ ਖੈਰੜ ਅੱਛਰਵਾਲ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਜਿੱਥੇ ਬੇਸਹਾਰਾ ਤੇ ਅੰਗਹੀਣਾਂ ਦੀ ਲਈ ਰੋਟੀ ਤਿਆਰ ਕਰਕੇ ਪ੍ਰੋਪਰ ਵੇ 'ਚ ਸਾਫ ਸੁਥਰਾ ਗੁਰੂ ਕਾ ਲੰਗਰ ਟਿਫਨ ਦੇ ਰੂਪ ਦੇ ਵਿੱਚ ਘਰੋਂ ਘਰ ਪਹੁੰਚਾਇਆ ਜਾਂਦਾ। ਜਿੱਥੇ ਕੋਈ ਬਿਮਾਰ ਆ, ਲਾਚਾਰ ਆ, ਬੇਬਸ ਆ, ਬਿਰਧ ਨੇ ਜਾਂ ਬੇਸਹਾਰਾ ਨੇ, ਉਹਨਾਂ ਦੇ ਘਰਾਂ 'ਚ ਇਹ ਪੁੱਜਦਾ ਕੀਤਾ ਜਾਂਦਾ ਵਿਧੀ ਪੂਰਵਕ ਢੰਗ ਨਾਲ। ਸੋ ਲੋਕ ਸੇਵਾ ਹੈ, ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੇ ਘਰੋਂ ਘਰੀ ਉਹਨਾਂ ਨੂੰ ਰੋਟੀ ਜਿਹੜੀ ਉਹ ਪਹੁੰਚਾਈ ਜਾਂਦੀ। ਅੰਦਰ ਲੈ ਚੱਲਦੇ ਹਾਂ ਇਮਾਰਤ ਦੇ ਵਿੱਚ। ਮੈਂ ਰੂਬਰੂ ਕਰਾਉਂਗੀ ਤੁਹਾਨੂੰ ਗੁਰੂ ਕੀ ਰਸੋਈ। ਕੈਮਰਾਮੈਨ ਨੂੰ ਮੈਂ ਕਹੂੰਗੀ ਸਾਰੀ ਵਿਜ਼ਿਟ ਲੈ ਲਓ। ਹੁਣ ਮੈਂ ਸਿਰਫ ਆਫ the camera ਹੋਵਾਂਗੀ। ਇਹ ਹੈ ਉਡੀਕ ਘਰ, ਵੇਟਿੰਗ ਹੈ ਜੀ, ਤੇ ਰਸੋਈ ਚੱਲ ਰਹੀ ਹੈ। ਹੌਲੀ ਹੌਲੀ ਕੈਮਰਾ ਘੁਮਾਉਣਾ, ਜ਼ੂਮ ਸਲੋ ਸਲੋ, ਠੀਕ ਹੈ। ਹਾਂ, ਮੈਂ ਚਾਹਾਂਗੀ ਜੀ ਅੰਦਰ ਲਿਆਓ। ਔਰ ਹੌਲੀ ਦਣੀ ਜੋ ਸੇਵਾ ਚੱਲ ਰਹੀ ਹੈ। ਵੱਡੇ ਵੱਡੇ ਦੇਖੋ ਤੁਸੀਂ ਸਟੋਵ ਪਏ ਨੇ ਗੈਸ ਤੇ, ਰਾਸ਼ਨ ਪਿਆ ਹੋਇਆ ਹੈ, ਬਹੁਤ ਹੀ ਸਾਫ ਸੁਥਰਾ ਫਰਿੱਜ ਹੈ, ਫਰੀਜ਼ਰ ਹੈ ਤੇ ਗੁਰੂ ਕੇ ਲੰਗਰ ਦੀ ਸੇਵਾ ਚੱਲ ਰਹੀ ਹੈ। ਪ੍ਰਸ਼ਾਦੇ ਪ੍ਰਸ਼ਾਦੇ ਤਿਆਰ ਹੋ ਰਹੇ ਨੇ ਜੋ ਘਰੀ ਘਰੀ ਪੁੱਜਦੇ ਹੋਣੇ ਆ। ਇਸ ਵੇਲੇ ਮੇਰੇ ਖਿਆਲ ਲਗਭਗ ਇੱਕ ਵੱਜ ਚੁੱਕਾ ਹੈ ਤੇ ਗੁਰੂ ਕਾ ਲੰਗਰ ਤਿਆਰ ਹੋ ਕੇ ਦੁਪਹਿਰ ਦਾ ਜਿਹੜਾ ਟਿਫਨ ਆ ਉਹ ਜਾ ਚੁੱਕਾ। ਸੋ ਇਸ ਤਰ੍ਹਾਂ ਇਹ ਸੇਵਾ ਕਰਦੇ ਹਨ। ਉੱਧਰੋਂ ਦੀ ਪਿੱਛੋਂ ਦੀ ਚੱਲ ਜਾਂਦੇ ਆਪਾਂ। ਹਾਂਜੀ ਸਾਥੀਓ, ਅੱਜ ਬੱਚਾ ਨਹੀਂ ਇੱਥੋਂ ਕਰ। ਇਹ ਹੌਟ ਕੇਸ ਰੱਖੇ ਹੋਏ ਹੈਗੇ, ਇਹਨਾਂ ਦੇ ਵਿੱਚ ਪ੍ਰੋਪਰ ਬੜੀ ਹੀ ਹਾਈਜੀਨਿਕ ਹੈ, ਸਾਫ ਸਫਾਈ ਹੈ। ਦੇਖੋ ਤਿੰਨ ਚੈਂਬਰ ਬਣਾਏ ਹੋਏ ਆ, ਠੀਕ ਹੈ ਜੀ। ਹੌਟ ਕੇਸ ਪਏ ਹੋਏ ਆ, ਵਿਚਲੇ ਡੱਬੇ ਮਾਂਜ ਕੇ ਰੱਖੇ ਹੋਏ ਆ। ਸਾਰੀ ਸੇਵਾ ਬੀਬੀਆਂ ਕਰ ਰਹੀਆਂ ਹਨ। ਬਹੁਤ ਵੱਡਾ ਕੈਂਪਸ ਹੈ। ਮਰੀਜ਼ ਵੀ ਇੱਥੇ?
ਹਾਂਜੀ, ਉਸੇ ਪਾਸੇ।
ਅੱਛਾ, ਚਲੋ ਆਪਾਂ ਇੰਨੀ ਵੀਡੀਓ ਬਣਾਵਾਂਗੇ। ਹਾਂਜੀ, ਪਾਰਟ ਵਨ, ਪਾਰਟ ਟੂ। ਮੇਰੀ ਬੇਨਤੀ।
ਹੈਗੀ ਹੈ ਪਰਮਪਿਤਾ ਪਰਮਾਤਮਾ ਨੇ ਜਿਨ੍ਹਾਂ ਨੂੰ ਵੀ ਇੰਨਾ ਕੁ ਤੌਫੀਕ ਦਿੱਤੀ ਹੈ ਜਾਂ ਇੰਨੀ ਕੁ ਉਹਨਾਂ ਨੂੰ ਸਮਰੱਥਾ ਦਿੱਤੀ ਹੈ, ਬਾਬਾ ਨਾਨਕ ਅਤੇ ਸਾਡੇ ਗੁਰੂ ਸਾਹਿਬਾਂ ਨੇ ਜੋ ਲੰਗਰ ਤੇ ਪੰਗਤ ਦੀ ਪਰੰਪਰਾ ਸ਼ੁਰੂ ਕੀਤੀ ਸੀ, ਬੇਸਹਾਰੇ, ਮੁਹਤਾਜ, ਲਾਚਾਰ, ਲੋੜਵੰਦਾਂ ਦੀ ਸੇਵਾ, ਉਹ ਭਾਵਨਾ ਸਦਾ ਕਾਇਮ ਦਾਇਮ ਰਹਿਣੀ ਚਾਹੀਦੀ ਹੈ। ਜੇ ਤੁਹਾਡੇ 'ਚ ਪੂਰੀ ਸਮਰੱਥਾ ਹੈ, ਤੁਹਾਨੂੰ ਪਰਮਪਿਤਾ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਤਾਂ ਮੇਰੇ ਚੈਨਲ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸੇਵਾ ਕਰੋ। ਦਸਵੰਧ ਕੱਢਣ ਦੀ ਪਰੰਪਰਾ ਹੈ ਸਾਡੇ ਸਿੱਖ ਧਰਮ 'ਚ, ਖਾਸ ਕਰਕੇ ਹਰ ਧਰਮ 'ਚ ਨਿਆਸਰਿਆਂ ਅਤੇ ਬੇਆਸਰਿਆਂ ਦੀ ਜਿਹੜੀ ਹੈ ਮਦਦ ਲਈ ਹੱਥ ਵਧਾਉਣ ਦੀ ਗੱਲ ਕੀਤੀ ਗਈ ਹੈ। ਇਹੀ ਸੱਚੀ ਸੇਵਾ ਤੇ ਹੀ ਉੱਥੇ ਜਾ ਕੇ ਕੰਮ ਆਉਣੀ ਹੈ, ਨੇਕ ਕਰਮਾਂ 'ਚ ਗਿਣੀ ਜਾਣੀ ਹੈ। ਸੋ ਮੇਰੀ ਬੇਨਤੀ ਹੈ ਕਿ ਜੇ ਤੁਹਾਡੀ ਬੇ- ਜੇਬ ਅਪਰੋਚ ਹੈ, ਤੁਸੀਂ ਆਪਣੇ ਕਹਿ ਲਓ ਕਿ ਸਾਰੇ ਪ੍ਰਬੰਧਾਂ ਤੋਂ ਬਾਅਦ ਤੁਹਾਡੇ ਕੋਲ ਜੋ ਬਚਦਾ ਹੈ, ਉਹਦੇ 'ਚੋਂ ਜੇ ਤੁਸੀਂ ਥੋੜ੍ਹਾ ਤਿਲ ਫੁੱਲ ਇੱਦਾਂ ਦੀਆਂ ਸੰਸਥਾਵਾਂ 'ਚ ਦਿੰਦੇ ਹੋ, ਤੁਹਾਡੇ ਸਿਰ 'ਤੇ ਸੰਸਥਾਵਾਂ ਚੱਲਦੀਆਂ, ਸੋ ਤੁਸੀਂ ਇੱਥੇ ਵੱਧ ਚੜ੍ਹ ਕੇ ਹਿੱਸਾ ਪਾ ਸਕਦੇ ਹੋ। ਕਿਸੇ ਭੁੱਖੇ ਦੇ ਨੂੰ ਰੋਟੀ ਨਸੀਬ ਹੋਣੀ ਸਭ ਤੋਂ ਵੱਡਾ ਜਿਹੜਾ ਉਹ ਤੁਹਾਡਾ ਚੰਗਾ ਕਰਮ ਮੰਨਿਆ ਜਾਏਗਾ। So thank you very much. ਇੰਨਾ ਹੀ ਕਹਿ ਕੇ ਮੈਂ ਖਿਮਾ ਦੀ ਇਜਾਜ਼ਤ। ਵਿੱਚ ਸ਼ਾਟ ਲੈ ਲਓ ਨਾ, ਉਹ ਚੱਲ ਰਹੀ ਕਿ ਮਸ਼ੀਨ ਚੱਲ ਰਹੀ ਹੈ।
ਕਾਲਮ ਦਾ ਸੀਗਾ ਇਹ। ਉਹਨਾਂ ਦਾ ਬਸ ਉਦਘਾਟਨ ਹੀ ਹੋਇਆ, ਹੁਣ ਦੀ ਡੈਥ ਹੋ ਗਈ। ਹੌਲੀ ਹੌਲੀ ਹੌਲੀ।
ਬੜੇ ਤੋਂ ਆਇਆ।
ਆ ਜਾ ਆ ਜਾ।
ਆ ਮੁੰਡੇ ਆਣ, ਆ ਮੁੰਡੇ, ਆ ਆ ਮੁੰਡੇ ਆਣ, ਆ ਮੁੰਡੇ ਬਾਬੇ ਆਣ, ਆ ਮੁੰਡੇ ਬਾਬੇ ਆਣ।
ਆ ਮੁੰਡਾ ਆਇਆ ਆਇਆ। ਆ ਜਾ।
ਹਾਂ, ਉਹਦੀ ਹਾਂਜੀ,
ਮੰਮੀ ਜਾਣਦੀ ਜਾਨ, ਮੰਮੀ ਜਾਣਦੀ।
ਤੁਹਾਡੇ ਅਹ, ਭਾਈ ਸਾਹਿਬ, ਅਹ, ਸਤਿ ਸ਼੍ਰੀ ਅਕਾਲ ਜੀ।
ਕੁਲਵੰਤ, ਕੁਲਵੰਤ
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ, ਮੈਂ ਥੋੜਾ ਜਿਹਾ ਇਸ ਸੰਸਥਾ ਬਾਰੇ ਪੁੱਛਣਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅਹ, ਕਿੱਦਾਂ ਮਰੀਜ਼ ਹੈਗੇ ਇੱਥੇ?
ਹਾਂਜੀ, ਇੱਥੇ ਤਕਰੀਬਨ ਸਾਡੇ ਕੋਲ ਹੁਣ ਅੱਜ ਦੀ ਤਰੀਕ ਦੇ ਵਿੱਚ ਅਠਾਈ ਜਣੇ ਪੇਸ਼ੈਂਟ ਰਹਿੰਦੇ ਆ, ਸੌਰੀ, ਅਠਾਈ ਜੈਂਟਸ ਆ ਤੇ ਪੰਜ ਲੇਡੀ, ਤੇਤੀ ਜਣੇ ਟੋਟਲ ਨੇ ਸਾਡੇ ਕੋਲ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਤੇ
ਹੂੰ ਤੇ ਡਾਕਟਰ ਵਿਜ਼ਿਟ ਕਰਦਾ ਹੋਣਾ
ਡਾਕਟਰ ਹਾਂਜੀ ਸਾਡੇ ਜਿਹੜੇ ਬਕਾਇਦਾ ਉੱਦਾਂ ਹਫ਼ਤੇ ਹਫ਼ਤੇ ਬਾਅਦ ਵਿਜ਼ਿਟ ਕਰਨ ਆਉਂਦੇ ਆ। ਜੇ ਕੋਈ ਐਮਰਜੈਂਸੀ ਵਿੱਚ ਸਾਡਾ ਪੇਸ਼ੈਂਟ ਉੱਥੇ ਵੀ ਚੱਲ ਜਾਂਦਾ, ਜੇ ਇੱਥੇ ਵੀ ਜੇ ਜ਼ਰੂਰਤ ਹੋਈ ਤਾਂ ਫਿਰ ਇੱਥੇ ਵੀ ਆ ਜਾਂਦੇ ਆ।
ਜੀ? ਅੱਛਾ ਜੀ।
ਤੇ ਜੇ ਜੇ ਨਾਰਮਲ ਹੈ ਠੀਕ ਹੈ, ਇੱਥੇ ਕੋਟ ਐਸ ਡੀ ਐਮ ਹਸਪੀਟਲ ਹੈ, ਉਹਨਾਂ ਤੋਂ ਚੱਲਦਾ ਪਿਆ ਟ੍ਰੀਟਮੈਂਟ ਇਹਨਾਂ ਦਾ।
ਹੂੰ ਹੂੰ ਹੂੰ
ਤੇ ਜਿਹੜੇ ਕੋਈ ਸੀਰੀਅਸ ਪੇਸ਼ੈਂਟ ਆ ਜਾਂ ਕੋਈ ਦਿਮਾਗ ਦਾ ਹੈ ਤਾਂ ਉਹਨਾਂ ਦਾ ਚੱਲਦਾ ਪਿਆ ਨਵੇਂ ਸ਼ਹਿਰ ਸੰਧੂ ਹਸਪੀਟਲ ਦੇ ਵਿੱਚ।
ਅੱਛਾ ਜੀ।
ਹਾਂਜੀ।
ਹਾਂ, ਕੋਈ ਗੱਲ ਨਹੀਂ, ਹੁਣ ਅਸੀਂ ਦੇਖ ਚੱਲੇ ਹਾਂ, ਮੁੜ ਕੇ ਦੁਬਾਰਾ। ਪਹਿਲੀ ਵਾਰ ਮੈਂ ਆਈ ਹਾਂ, ਵਧੀਆ ਮੈਨੂੰ ਲੱਗਾ ਤੇ ਜਿੱਥੇ ਜਿੱਥੇ ਵੀ ਜ਼ਰੂਰਤ ਆ ਸੇਵਾ ਲਈ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ, ਕਿਉਂਕਿ ਸਾਡਾ ਵੀ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਤੇ ਅਸੀਂ ਵੀ ਅ, ਦਸਵੰਧ 'ਚ ਵਿਸ਼ਵਾਸ ਰੱਖਦੇ ਹਾਂ।
ਅੱਛਾ ਜੀ, ਹਾਂ ਠੀਕ ਹੈ ਜੀ। ਠੀਕ, ਸ਼ੁਕਰੀਆ ਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ,
ਸਾਡਾ ਇਸੇ ਤਰ੍ਹਾਂ ਇੱਕ ਗੁਪਤ ਮਿਸ਼ਨ ਚੱਲਦਾ ਫਿਰ ਆਵਾਂਗੇ ਜਦੋਂ ਵੀ ਤੁਹਾਡੇ ਨਾਲ।
ਠੀਕ ਹੈ ਜੀ।
ਮੈਂ ਤੁਹਾਡਾ ਸੰਪਰਕ ਨੰਬਰ ਲੈ ਲਾਂਗੀ, ਜਦੋਂ ਇੱਥੇ ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਤੁਸੀਂ ਕਾਲ ਕਰ ਸਕਦੇ ਹੋ ਤੇ ਤੁਹਾਡੇ ਤੱਕ ਸਮਾਨ ਜਿਹੜਾ ਪੁੱਜਦਾ ਹੋ ਜਾਇਆ ਕਰੂਗਾ। ਇੰਨਾ ਕੁ ਤਾਂ ਸੰਪਰਕ ਕਰਾਉਣਾ ਪੈਣਾ ਨਾ।
ਹਾਂਜੀ ਹਾਂਜੀ, ਠੀਕ ਠੀਕ ਹੈ, ਆ ਜਾਓ ਤੁਸੀਂ।
ਹਾਂਜੀ ਹਾਂ,
ਚਲੋ ਇੱਧਰ ਗਾਂ।
ਵਿਦ ਹੋਲਡਰ
ਸ਼ੰਭੂ।
ਉਹਦਾ ਇੱਕ ਵੀਡੀਓ ਕਵਰ ਕਰ ਲਾ, ਇਧਰੋਂ ਕਰ ਲਾ। ਹਾਂ,
ਚਲ ਅੰਦਰ, ਚਲ ਅੰਦਰ।
ਆ ਜਾ, ਇਧਰੋਂ ਵੀ ਲਿਆ।
ਤੇ ਉਹਨਾਂ ਦੇ ਸਟਾਫ ਵਾਲੇ ਤੀਹ ਚਾਲੀ ਜਣੇ ਕਰੀਬ ਆ ਤੇ ਬਾਕੀ
ਆ ਜਾ।
ਕਰਿਆਨੇ ਦੀਆਂ
ਇਹ ਗੁੜੀਆ ਜੀ ਇੱਧਰ।
ਕਿੰਨੇ? ਪੰਜ ਔਰਤਾਂ,
ਹਾਂਜੀ, ਪੰਜ ਹੈ ਜੀ, ਪੰਜ ਹੈ ਜੀ।
ਪੰਜ ਬੀਬੀਆਂ, ਪੰਜ ਬੀਬੀਆਂ, ਪੰਜ ਫੀਮੇਲਸ ਵੀ ਨੇ ਇਸ ਸੰਸਥਾ ਦੇ ਵਿੱਚ। ਉਹਨਾਂ ਦੇ ਲਈ ਵੱਖਰਾ ਪੂਰਾ ਪ੍ਰਬੰਧ ਹੈ ਪ੍ਰੋਪਰ। ਤੇ ਦਸ ਜਿਵੇਂ ਕਿ ਦੱਸਿਆ ਹੈ ਸੰਸਥਾ ਦੇ ਸੇਵਾਦਾਰਾਂ ਨੇ ਕਿ ਡਾਕਟਰ ਆਉਂਦਾ ਪ੍ਰੋਪਰ, ਜੇ ਐਮਰਜੈਂਸੀ ਲਿਜਾਣਾ ਪਵੇ ਤਾਂ ਪ੍ਰਾਈਵੇਟ ਹਸਪਤਾਲ 'ਚ ਹਸਪੀਟਲ 'ਚ ਚੱਕ ਕੇ ਲੈ ਜਾਂਦੇ।
ਹੋਰ ਲੈ ਕੇ ਜਾਣਾ ਚੱਕੇ ਵਾਲੀ ਤੇ ਮਾਂ ਤੁਸੀਂ ਤੁਸੀਂ ਆ ਦੇਖਿਓ ਭੈਣ ਜੀ।
ਏਰੀਆ ਜਿਹੜਾ ਤੁਸੀਂ ਦਸੂਹੇ ਤੱਕ ਰੋਟੀ ਪੁੱਜਦੀ ਕਰਦੇ ਹੋ ਹਨਾ, ਟਿਫਨ?
ਹਾਂਜੀ, ਦੂਏ ਤੱਕ ਆ ਦੋ ਤਰੀਕ ਤੋਂ ਜਾਣ ਲੱਗ ਪਈ ਹੈ ਜੀ।
ਹਾਂ, ਦੋ ਤਰੀਕ ਤੋਂ, ਦੋ ਜੁਲਾਈ ਤੋਂ ਦਸੂਹਾ ਤੱਕ ਸੇਵਾ ਇਹਨਾਂ ਦੀ ਜਾਂਦੀ ਹੈ ਟਿਫਨ ਦੇ ਰੂਪ 'ਚ। ਸੋ ਸਾਥੀਓ, ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਅਜਿਹੀਆਂ ਸੰਸਥਾਵਾਂ ਨੂੰ ਚਲਾਉਣਾ ਸਾਡੇ ਤੁਹਾਡੇ ਨੇਕ ਕਮਾਈ ਦੇ ਵਿੱਚੋਂ ਜਦੋਂ ਅਸੀਂ ਮਦਦ ਕਰਦੇ ਹਾਂ ਤਾਂ ਮਦਦ ਲਈ ਹੱਥ ਵਧਾਉਣੇ ਸਾਡਾ ਫਰਜ਼ ਬਣਦਾ, ਤਾਂ ਕਿ ਇਹ ਸੰਸਥਾਵਾਂ ਚੱਲਦੀਆਂ ਰਹਿਣ ਤੇ ਅਸੀਂ ਵੀ ਪਰਮਾਤਮਾ ਦੇ ਅੱਗੇ ਜਵਾਬਦੇਹ ਹੋ ਸਕੀਏ। Thank you, thank you ਦੋਸਤੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਵੱਧ ਤੋਂ ਵੱਧ ਤੁਸੀਂ ਇਹਨੂੰ ਸ਼ੇਅਰ ਕਰਨਾ, ਸਬਸਕ੍ਰਾਈਬ ਕਰ ਦਿਓ ਤੇ ਮੇਰਾ ਸੁਨੇਹਾ ਤੁਹਾਡੇ ਤੱਕ ਮਾਨਵਤਾ ਦਾ ਸੁਨੇਹਾ ਹੈ। ਉਮੀਦ ਹੈ ਮੇਰੀ ਗੱਲ ਦਾ ਤੁਸੀਂ ਇਹਨੂੰ ਫੋਲੋ ਅਪ ਲਾਓਗੇ ਤੇ ਸਾਡੇ ਸਾਥ ਦੇਵੋਗੇ ਵੱਧ ਤੋਂ ਵੱਧ। Thank you.